ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਬਾਦਲ ਸਾਹਿਬ ਤੇ ਯਾਰ ਕਮਾਲ ਹੀ ਕਰ ਦਿੰਦੇ ਆ, ਖਾਣ ਪੀਣਾ ਬੜਾ ਖੁੱਲ੍ਹਾ ਉਹਨਾਂ ਦਾ। ਉਹ ਕਹਿੰਦੇ ਵੀ ਇੱਕ ਵਾਰੀ ਕਿਸੇ ਪਿੰਡ 'ਚ ਗਏ, ਉਹਨਾਂ ਸਾਹਮਣੇ ਕਿਸੇ ਨੇ ਥਾਲ ਰੱਖਤਾ, ਵਿੱਚ ਸੇਵੀਆਂ ਸੀ, ਹਨਾ, ਚੱਕ ਚੱਕ ਫੱਕੇ ਮਾਰ ਮਾਰ ਕੇ ਉਹਨਾਂ ਨੇ ਸਾਰੀ ਉਹ ਥਾਲੀ ਖਾਲੀ ਕਰਤੀ।
ਦੇਖੋ, ਉਹਨਾਂ ਦੀਆਂ ਨਾ ਦੋ ਅਲੱਗ-ਅਲੱਗ ਗੱਲਾਂ ਨੇ ਖਾਣੇ ਬਾਰੇ। ਇੱਕ ਤਾਂ ਉਹ ਦੌਰ ਸੀ ਜਦੋਂ ਮੈਂ ਉਹਨਾਂ ਨੂੰ ਪਹਿਲੀ ਵਾਰੀ ਮਿਲਿਆ। ਉਸ ਵੇਲੇ ਉਹਨਾਂ ਬਾਰੇ ਮਸ਼ਹੂਰ ਸੀ ਵੀ ਉਹ ਖਾਣਾ ਬੜਾ ਖੁੱਲ੍ਹਾ ਡੁੱਲ੍ਹਾ ਖਾਂਦੇ ਆ, ਈਵਨ ਚਿਕਨ ਵਗੈਰਾ ਵੀ ਉਸ ਵੇਲੇ ਮਸ਼ਹੂਰ ਸੀ ਉਹਨਾਂ ਬਾਰੇ ਵੀ ਖਾਂਦੇ ਆ ਤੇ ਇੱਦਾਂ ਮਤਲਬ ਸਾਰੀ ਲੋਕਾਂ ਮੈਂ ਗੱਲਾਂ ਸੁਣੀਆਂ ਹੋਈਆਂ ਸੀ। ਫਿਰ ਇੱਕ ਦੌਰ ਜਿਹੜਾ ਮੈਂ ਨੇੜਿਓਂ ਦੇਖਿਆ, ਉਹ ਸੀ ਉਹ ਖਾਣੇ ਬਾਰੇ ਬੜੇ ਹੀ ਸਾਦੇ ਬਹੁਤ ਸੀਗੇ। ਮਤਲਬ ਜਦੋਂ ਤੁਸੀਂ ਦੱਸ ਰਹੇ ਹੋ ਐਂ ਚੱਕ ਕੇ ਖਾ ਲਿਆ, ਕੋਈ ਇੱਦਾਂ ਫਾਰਮੈਲਿਟੀਜ਼ ਨਹੀਂ, ਜਾਂ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਬਹੁਤ ਸ਼ਹਿਰੀ ਜਿਹੇ ਤਰੀਕੇ, ਉਹ ਉਹਨਾਂ ਨੂੰ ਬਿਲਕੁਲ ਨਹੀਂ ਸੀਗੇ। ਲੇਕਿਨ ਖਾਣੇ ਬਾਰੇ ਵੈਸੇ ਬੜੇ ਉਹ ਪਾਰਟਿਕੂਲਰ ਸੀਗੇ ਵੀ ਉਹ ਸਾਦਾ ਤੇ ਪੇਂਡੂ ਦੇਸੀ ਖਾਣਾ ਜਿਹੜਾ, ਔਰ ਖਾਸ ਤੌਰ 'ਤੇ ਬਾਜਰੇ ਦੀ ਰੋਟੀ, ਦਲੀਆ ਜਾਂ ਆਪਣੇ ਉਹਦਾ ਬਾਜਰੇ ਦਾ ਦਲੀਆ। ਬਲਕਿ ਉਹ ਬੜੇ ਸ਼ੌਕ ਨਾਲ ਮੈਨੂੰ ਵੀ ਉਹਨਾਂ ਨੇ ਕਹਿਣਾ ਵੀ ਜੋ ਬੈਂਸ ਸਾਹਿਬ ਆਇਆ ਜੀ, ਇਹਨਾਂ ਲਈ ਅੱਜ ਉਹ ਦਲੀਆ ਲਿਆਓ ਜੀ ਜਿਹੜਾ ਮੈਂ ਖਾਂਦਾ। ਤੇ ਇਸ ਤਰ੍ਹਾਂ ਮਤਲਬ ਉਹਨਾਂ ਨੂੰ ਉੱਦਾਂ ਦੀਆਂ ਦੇਸੀ ਚੀਜ਼ਾਂ ਦਾ, ਔਰਗੈਨਿਕ ਚੀਜ਼ਾਂ ਦਾ ਬਹੁਤ ਸੀਗਾ। ਉਹ ਸਿਹਤ ਬਾਰੇ ਥੋੜ੍ਹਾ ਕਾਫੀ ਪਾਰਟਿਕੂਲਰ ਸੀਗਾ। ਮੈਂ ਨਹੀਂ ਹੈਗਾ ਜਾਂ ਅਸੀਂ ਸਾਡੇ ਆਪਾਂ ਤਾਂ ਬਿਲਕੁਲ ਹੀ ਘੱਟ ਹਾਂ, ਲੇਕਿਨ ਉਹਨਾਂ ਦਾ ਬਿਲਕੁਲ ਸਿਹਤ ਬਾਰੇ ਉਹਨਾਂ ਦਾ ਇਹ ਸੀਗਾ, ਚੀਜ਼ਾਂ ਜਿਹੜੀਆਂ ਖਾਂਦੇ ਸੀ ਉਹ ਸਾਫ਼ ਸੁਥਰਾ, ਹਲਕਾ, ਸਾਫ਼ ਸੁਥਰਾ ਤੇ ਸਾਦਾ।
ਖਿਆਲ ਰੱਖਦੇ ਪੂਰਾ।